ਹਾਂਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ Jawandha stenoghraphey ਤੇ। ਅੱਜ ਆਪਾਂ Punjab history top M C Q ਦੀ ਕਲਾਸ ਨੰਬਰ ਤਿੰਨ ਲਗਾਉਣ ਜਾ ਰਹੇ ਹਾਂ। ਇਸ ਤੋਂ ਪਹਿਲਾਂ ਆਪਾਂ ਦੋ ਕਲਾਸਾਂ ਲਗਾਈਆਂ ਹੋਈਆਂ ਨੇ, ਜਿਹਦੇ ਵਿੱਚ ਪੰਜਾਹ ਐਮ ਸੀ ਕਿਊ ਇੱਕ ਕਲਾਸ ਦੇ ਵਿੱਚ ਕੀਤੇ ਹੋਏ ਨੇ। ਉਹ ਦੋਨੋਂ ਕਲਾਸਾਂ ਦੇ ਵਿੱਚ ਆਪਾਂ ਸੌ ਐਮ ਸੀ ਕਿਊ ਜਿਹੜੇ ਰਿਪੀਟ ਹੋਏ ਨੇ ਬਾਰ-ਬਾਰ ਪੇਪਰਾਂ ਦੇ ਵਿੱਚ, ਉਹ ਆਪਾਂ ਪਹਿਲਾਂ ਅਪਲੋਡ ਕਰ ਚੁੱਕੇ ਹਾਂ ਆਪਣੇ ਚੈਨਲ ਤੇ। ਪੰਜਾਬ ਹਿਸਟਰੀ ਦੇ ਨਾਮ ਤੇ ਪਲੇਲਿਸਟ ਹੈ, ਜੇਕਰ ਤੁਸੀਂ ਅਜੇ ਤੱਕ ਨਹੀਂ ਕੀਤੇ ਤਾਂ ਉੱਥੋਂ ਜਾ ਕੇ ਕਰ ਲੈਣੇ ਨੇ। ਅੱਜ ਆਪਾਂ ਤਿੰਨ ਨੰਬਰ ਕਲਾਸ ਜਿਹੜੀ ਸਟਾਰਟ ਕਰਦੇ ਹਾਂ। ਪਹਿਲਾ ਜਿਹੜਾ ਐਮ ਸੀ ਕਿਊ ਹੈ ਤੁਹਾਡੀ ਸਕਰੀਨ ਤੇ ਹੈ, ਰਿਗਵੈਦਿਕ ਕਾਲ ਵਿੱਚ ਪੰਜਾਬ ਕਿਹੜੇ ਨਾਂ ਨਾਲ ਜਾਣਿਆ ਜਾਂਦਾ ਸੀ? ਚਾਰ ਆਪਣੇ ਕੋਲੇ ਆਪਸ਼ਨਾਂ ਨੇ, ਸਪਤ ਸਿੰਧੂ, ਪੰਚਨਦ, ਟੱਕ ਪ੍ਰਦੇਸ਼, ਪੈਟਾਪੋਟਾਮੀਆ। ਰਾਈਟ ਜਿਹੜਾ ਇਹਦਾ ਆਨਸਰ ਹੈ ਜੀ ਊੜਾ ਹੈ, ਸਪਤ ਸਿੰਧੂ ਦੇ ਨਾਮ ਨਾਲ ਰਿਗਵੈਦਿਕ ਕਾਲ ਵਿੱਚ ਜਾਣਿਆ ਜਾਂਦਾ ਸੀਗਾ ਪੰਜਾਬ ਨੂੰ। ਦੋ ਨੰਬਰ ਜਿਹੜਾ ਸਵਾਲ ਤੁਹਾਡੀ ਸਕਰੀਨ ਤੇ ਹੈ, ਰਮਾਇਣ ਵਿੱਚ ਰਮਾਇਣ ਵਿੱਚ ਪੰਜਾਬ ਨੂੰ ਕਿਹੜੇ ਨਾਂ ਨਾਲ ਸੰਬੋਧਿਤ ਕੀਤਾ ਗਿਆ ਹੈ? ਚਾਰ ਆਪਣੇ ਕੋਲੇ ਆਪਸ਼ਨਾਂ ਨੇ, ਪੰਚਨਦ, ਟੱਕ ਦੇਸ਼, ਪੈਂਟਾਪੋਟਾਮੀਆ, ਸਪਤ ਸਿੰਧੂ। ਰਾਈਟ ਜਿਹੜਾ ਇਹਦਾ ਆਨਸਰ ਹੈ ਜੀ, ਰਮਾਇਣ ਦੇ ਵਿੱਚ ਟੱਕ ਦੇਸ਼ ਦੇ ਨਾਮ ਨਾਲ ਜਿਹੜਾ ਸੰਬੋਧਿਤ ਕੀਤਾ ਗਿਆ ਪੰਜਾਬ ਨੂੰ। ਆੜਾ ਜਿਹੜਾ ਰਾਈਟ ਆਨਸਰ ਹੈ ਇੱਥੇ। ਅਗਲਾ ਤਿੰਨ ਨੰਬਰ ਸਵਾਲ ਤੁਹਾਡੇ ਕੋਲੇ, ਮਹਾਭਾਰਤ ਨਾਮਕ ਮਹਾਕਾਵ ਵਿੱਚ ਪੰਜਾਬ ਨੂੰ ਕਿਹੜੇ ਨਾਂ ਨਾਲ ਸੰਬੋਧਿਤ ਕੀਤਾ ਗਿਆ ਹੈ? ਚਾਰ ਆਪਣੇ ਕੋਲੇ ਆਪਸ਼ਨਾਂ ਨੇ, ਟੱਕ ਦੇਸ਼, ਵਿਤਸਤਾ, ਪੰਚਨਦ, ਸਪਤ ਸਿੰਧੂ। ਰਾਈਟ ਜਿਹੜਾ ਇਹਦਾ ਆਨਸਰ ਹੈ ਜੀ ਪੰਚਨਦ ਹੈ, ਜਿਹੜਾ ਕਿ ਈਡੀ ਆਪਸ਼ਨ ਦੇ ਵਿੱਚ ਹੈ। ਮਹਾਭਾਰਤ ਵਿੱਚ ਪੰਚਨਦ ਜਿਹੜਾ ਪੰਜਾਬ ਨੂੰ ਸੰਬੋਧਿਤ ਕੀਤਾ ਗਿਆ, ਈਡੀ ਜਿਹੜਾ ਰਾਈਟ ਆਨਸਰ ਹੈ ਜੀ ਇੱਥੇ। ਅਗਲਾ ਜਿਹੜਾ ਸਵਾਲ ਹੈ, ਮਹਾਭਾਰਤ ਦਾ ਯੁੱਧ ਭਾਰਤ ਦੇ ਕਿਹੜੇ ਰਾਜ ਵਿੱਚ ਹੋਇਆ? ਚਾਰ ਆਪਣੇ ਕੋਲੇ ਆਪਸ਼ਨਾਂ ਨੇ, ਪੰਜਾਬ, ਉੱਤਰ ਪ੍ਰਦੇਸ਼, ਪੱਛਮੀ ਬੰਗਾਲ, ਮਹਾਰਾਸ਼ਟਰ। ਰਾਈਟ ਜਿਹੜਾ ਇਹਦਾ ਆਨਸਰ ਹੈ ਜੀ ਉਹ ਪੰਜਾਬ ਹੈ। ਮਹਾਭਾਰਤ ਦਾ ਜਿਹੜਾ ਯੁੱਧ ਹੋਇਆ ਸੀ ਉਹ ਪੰਜਾਬ ਦੇ ਵਿੱਚ ਹੋਇਆ ਸੀ। ਚਾਰ ਪ੍ਰਮੁੱਖ, ਅਗਲਾ ਜਿਹੜਾ ਸਵਾਲ ਹੈ, ਚਾਰ ਪ੍ਰਮੁੱਖ ਪ੍ਰਾਚੀਨ ਗ੍ਰੰਥਾਂ ਦੀ ਰਚਨਾ ਭਾਰਤ ਦੇ ਕਿਹੜੇ ਰਾਜ ਵਿੱਚ ਕੀਤੀ ਗਈ? ਚਾਰ ਆਪਣੇ ਕੋਲੇ ਆਪਸ਼ਨਾਂ ਨੇ, ਪੰਜਾਬ, ਉੱਤਰ ਪ੍ਰਦੇਸ਼, ਪੱਛਮੀ ਬੰਗਾਲ, ਮਹਾਰਾਸ਼ਟਰ। ਰਾਈਟ ਜਿਹੜਾ ਇਹਦਾ ਆਨਸਰ ਹੈ ਜੀ ਉਹ ਹੈ ਪੰਜਾਬ। ਚਾਰ ਜਿਹੜੇ ਪ੍ਰਮੁੱਖ ਪ੍ਰਾਚੀਨ ਗ੍ਰੰਥ ਨੇ ਉਹਨਾਂ ਦੀ ਰਚਨਾ ਪੰਜਾਬ ਵਿੱਚ ਕੀਤੀ ਗਈ ਸੀ। ਅਗਲਾ ਜਿਹੜਾ ਸਵਾਲ ਹੈ ਸਿਕੰਦਰ ਨਾਲ ਸੰਬੰਧਿਤ ਹੈ, ਜਿਹੜਾ ਕਿ ਤੁਹਾਡੀ ਸਕਰੀਨ ਤੇ ਹੈ। ਸਿਕੰਦਰ ਪੰਜਾਬ ਤੇ ਹਮਲਾ ਕਰਨ ਲਈ ਕਿੱਥੋਂ ਆਇਆ ਸੀ, ਕਿਹੜੇ ਦੇਸ਼ ਤੋਂ ਆਇਆ ਸੀਗਾ? ਇਰਾਕ, ਈਰਾਨ, ਅਫਗਾਨਿਸਤਾਨ ਜਾਂ ਯੂਨਾਨ?
ਸਿਕੰਦਰ ਜਿਹੜਾ ਪੰਜਾਬ 'ਤੇ ਹਮਲਾ ਕਰਨ ਲਈ ਯੂਨਾਨ ਤੋਂ ਆਇਆ ਸੀ। ਸੱਸਾ ਜਿਹੜਾ ਇੱਥੇ ਰਾਈਟ ਆਨਸਰ ਹੈ ਜੀ। ਸੱਤ ਨੰਬਰ ਐਮਸੀਕਿਊ ਤੁਹਾਡੀ ਸਕਰੀਨ ਤੇ ਹੈ। ਸਿਕੰਦਰ ਨੇ ਪੰਜਾਬ ਤੇ ਹਮਲਾ ਕਿਹੜੀ ਸਦੀ ਵਿੱਚ ਕੀਤਾ ਸੀ? ਚੌਥੀ ਸਦੀ, ਪੰਜਵੀਂ ਸਦੀ, ਛੇਵੀਂ ਸਦੀ ਤੇ ਸੱਤਵੀਂ ਸਦੀ। ਪੰਜਾਬ ਤੇ ਜਿਹੜਾ ਸਿਕੰਦਰ ਨੇ ਹਮਲਾ ਕੀਤਾ ਸੀ, ਉਹ ਚੌਥੀ ਸਦੀ ਦੇ ਵਿੱਚ ਕੀਤਾ ਸੀਗਾ, ਜਿਹੜਾ ਕਿ ਆਪਣੇ ਕੋਲੇ ਇੱਥੇ ਊੜਾ ਆਪਸ਼ਨ ਦੇ ਵਿੱਚ ਹੈ ਰਾਈਟ ਆਨਸਰ, ਚੌਥੀ ਸਦੀ। ਅੱਠ ਨੰਬਰ ਐਮਸੀਕਿਊ ਤੁਹਾਡੀ ਸਕਰੀਨ ਤੇ ਹੈ। ਸਿਕੰਦਰ ਨੇ ਪੰਜਾਬ ਤੇ ਹਮਲਾ ਕਿਹੜੇ ਦਰੇ ਨੂੰ ਪਾਰ ਕਰਕੇ ਕੀਤਾ ਸੀ? ਟੋਚੀ, ਖੈਬਰ, ਕੁਰਮ, ਬੋਲਾਨ। ਚਾਰ ਆਪਣੇ ਕੋਲੇ ਆਪਸ਼ਨਾਂ ਨੇ, ਟੋਚੀ, ਖੈਬਰ, ਕੁਰਮ, ਬੋਲਾਨ। ਰਾਈਟ ਜਿਹੜਾ ਇਹਦਾ ਆਨਸਰ ਹੈ ਜੀ, ਖੈਬਰ ਦਰੇ ਨੂੰ ਪਾਰ ਕਰਕੇ ਜਿਹੜਾ ਪੰਜਾਬ ਤੇ ਸਿਕੰਦਰ ਨੇ ਹਮਲਾ ਕੀਤਾ ਸੀ। ਅਗਲਾ ਜਿਹੜਾ ਸਵਾਲ ਹੈ ਤੁਹਾਡੀ ਸਕਰੀਨ ਤੇ ਹੈ। ਸਿਕੰਦਰ ਨੇ ਪੰਜਾਬ ਤੇ ਕਦੋਂ ਹਮਲਾ ਕੀਤਾ ਸੀਗਾ? ਤਿੰਨ ਸੌ ਛੱਬੀ B C, ਤਿੰਨ ਸੌ ਸਤਾਈ B C, ਤਿੰਨ ਸੌ ਅਠਾਈ B C, ਤਿੰਨ ਸੌ ਉਨੱਤੀ B C। ਜਿਹੜਾ ਸਿਕੰਦਰ ਨੇ ਪੰਜਾਬ ਤੇ ਹਮਲਾ ਕੀਤਾ ਸੀਗਾ, ਉਹ ਤਿੰਨ ਸੌ ਛੱਬੀ B C ਦੇ ਵਿੱਚ ਕੀਤਾ ਸੀ, ਜਿਹੜਾ ਕਿ ਊੜਾ ਆਪਸ਼ਨ ਦੇ ਵਿੱਚ ਆਪਣੇ ਕੋਲੇ ਰਾਈਟ ਆਨਸਰ ਹੈ ਜੀ। ਦਸ ਨੰਬਰ ਸਵਾਲ ਤੁਹਾਡੇ ਕੋਲੇ, ਸਿਕੰਦਰ ਦੇ ਹਮਲੇ ਸਮੇਂ ਪੰਜਾਬ ਦਾ ਰਾਜਾ ਕੌਣ ਸੀ? ਸਿਕੰਦਰ ਦੇ ਹਮਲੇ ਸਮੇਂ ਪੰਜਾਬ ਦਾ ਰਾਜਾ ਕੌਣ ਸੀ? ਰਾਜਾ ਅੰਬੀ, ਪੋਰਸ, ਆਨੰਦਪਾਲ, ਚੰਦਰਗੁਪਤ। ਚਾਰ ਜਿਹੜੀਆਂ ਆਪਣੇ ਕੋਲੇ ਆਪਸ਼ਨਾਂ ਨੇ। ਸਿਕੰਦਰ ਦੇ ਹਮਲੇ ਸਮੇਂ ਪੰਜਾਬ ਦਾ ਰਾਜਾ ਆਪਾਂ ਨੇ ਦੱਸਣਾ ਹੈ। ਰਾਜਾ ਅੰਬੀ ਜਿਹੜਾ ਇੱਥੇ ਰਾਈਟ ਆਨਸਰ ਹੈ ਊੜਾ ਆਪਸ਼ਨ ਦੇ ਵਿੱਚ ਆਪਣੇ ਕੋਲੇ। ਗਿਆਰਾਂ ਨੰਬਰ ਐਮਸੀਕਿਊ ਤੁਹਾਡੀ ਸਕਰੀਨ ਤੇ ਹੈ। ਸਿਕੰਦਰ ਤੇ ਪੋਰਸ ਵਿਚਕਾਰ ਕਿਹੜਾ ਯੁੱਧ ਹੋਇਆ ਸੀ? ਸਿਕੰਦਰ ਤੇ ਪੋਰਸ ਦੇ ਵਿਚਕਾਰ ਕਿਹੜਾ ਯੁੱਧ ਹੋਇਆ ਸੀ? ਚਾਰ ਆਪਣੇ ਕੋਲੇ ਆਪਸ਼ਨਾਂ ਨੇ, ਤਰਾਇਨ ਦਾ ਯੁੱਧ, ਪਲਾਸੀ ਦਾ ਯੁੱਧ, ਪਾਣੀਪਤ ਦੀ ਪਹਿਲੀ ਲੜਾਈ, ਕਰੂ ਦਾ ਯੁੱਧ। ਰਾਈਟ ਜਿਹੜਾ ਆਨਸਰ ਹੈ ਜੀ, ਕਰੂ ਦਾ ਯੁੱਧ ਹੋਇਆ ਸੀ ਸਿਕੰਦਰ ਤੇ ਪੋਰਸ ਵਿਚਕਾਰ, ਜਿਹੜਾ ਕਿ ਸੱਸਾ ਆਪਸ਼ਨ ਦੇ ਵਿੱਚ ਆਪਣੇ ਕੋਲੇ ਇੱਥੇ ਰਾਈਟ ਆਨਸਰ ਹੈ। ਬਾਰਾਂ ਨੰਬਰ ਐਮਸੀਕਿਊ ਤੁਹਾਡੀ ਸਕਰੀਨ ਤੇ ਹੈ। ਸਿਕੰਦਰ ਤੇ ਪੋਰਸ ਵਿਚਕਾਰ ਯੁੱਧ ਕਿਹੜੀ ਨਦੀ ਤੇ ਹੋਇਆ ਸੀ? ਚਾਰ ਆਪਣੇ ਕੋਲੇ ਆਪਸ਼ਨਾਂ ਨੇ, ਬਿਆਸ, ਸਿੰਧ, ਚਨਾਬ, ਜਿਹਲਮ। ਰਾਈਟ ਜਿਹੜਾ ਦਾ ਆਨਸਰ ਹੈ ਜੀ ਤੁਹਾਡੇ ਕੋਲੇ ਉਹ ਹੈ ਜਿਹਲਮ। ਸਿਕੰਦਰ ਤੇ ਪੋਰਸ ਵਿਚਕਾਰ ਜਿਹੜਾ ਯੁੱਧ ਹੋਇਆ ਸੀ, ਜਿਹਲਮ ਨਦੀ ਤੇ ਹੋਇਆ ਸੀ।
ਅਗਲਾ ਜਿਹੜਾ ਸਵਾਲ ਹੈ ਤੁਹਾਡੇ ਕੋਲੇ, ਸਿਕੰਦਰ ਨੂੰ ਪੰਜਾਬ ਦੇ ਕਿਹੜੇ ਦਰਿਆ ਤੋਂ ਵਾਪਸ ਮੁੜਨਾ ਪਿਆ ਸੀ? ਚਾਰ ਆਪਣੇ ਕੋਲੇ ਆਪਸ਼ਨਾਂ ਨੇ, ਜਿਹਲਮ, ਚਨਾਬ, ਸਤਲੁਜ ਤੇ ਬਿਆਸ। ਸਿਕੰਦਰ ਨੂੰ ਜਿਹੜਾ ਪੰਜਾਬ ਦੇ ਕਿਹੜੇ ਦਰਿਆ ਤੋਂ ਵਾਪਸ ਮੁੜਨਾ ਪਿਆ ਸੀ? ਬਿਆਸ ਤੋਂ, ਜਿਹੜਾ ਕਿ ਸੱਸਾ ਆਪਸ਼ਨ ਦੇ ਵਿੱਚ ਇੱਥੇ ਆਪਣੇ ਕੋਲੇ ਰਾਈਟ ਆਨਸਰ ਹੈ ਜੀ। ਅਗਲਾ ਜਿਹੜਾ ਸਵਾਲ ਤੁਹਾਡੀ ਸਕਰੀਨ ਤੇ ਹੈ, ਸਿਕੰਦਰ ਦੀ ਭਾਰਤ ਵਿੱਚ ਪੂਰਬੀ ਹੱਦ ਕਿਹੜੇ ਦਰਿਆ ਨੂੰ ਮੰਨਿਆ ਗਿਆ ਸੀ? ਬਿਆਸ, ਸਤਲੁਜ, ਰਾਵੀ ਤੇ ਜਿਹਲਮ। ਸਿਕੰਦਰ ਜਿਹੜਾ ਬਿਆਸ ਤੋਂ ਵਾਪਸ ਹੋ ਗਿਆ ਸੀਗਾ, ਇਸ ਲਈ ਸਿਕੰਦਰ ਦੀ ਭਾਰਤ ਵਿੱਚ ਪੂਰਬੀ ਹੱਦ ਜਿਹੜੀ ਬਿਆਸ ਦਰਿਆ ਨੂੰ ਮੰਨਿਆ ਗਿਆ ਸੀ, ਜਿਹੜਾ ਕਿ ਊੜਾ ਆਪਸ਼ਨ ਦੇ ਵਿੱਚ ਆਪਣੇ ਕੋਲੇ ਇੱਥੇ ਰਾਈਟ ਆਨਸਰ ਹੈ ਜੀ। ਅਗਲਾ ਸਵਾਲ ਆਪਣੇ ਕੋਲੇ, ਪੰਜਾਬ ਵਿੱਚ ਸਿਕੰਦਰ ਨੇ ਕਿਸ ਨੂੰ ਆਪਣਾ ਪ੍ਰਤੀਨਿਧੀ ਨਿਯੁਕਤ ਕੀਤਾ ਸੀਗਾ? ਪ੍ਰਤੀਨਿਧੀ ਕਿਸ ਨੂੰ ਨਿਯੁਕਤ ਕੀਤਾ ਸੀਗਾ? ਚਾਰ ਆਪਣੇ ਕੋਲੇ ਆਪਸ਼ਨਾਂ ਨੇ, ਜਿਸ ਦੇ ਵਿੱਚ ਪਹਿਲੀ ਆਪਸ਼ਨ ਆਪਣੇ ਕੋਲੇ ਸੈਲਿਕਸ, ਰਾਜਾ ਪੋਰਸ, ਫਿਲਿਪਸ ਜਾਂ ਇਹਨਾਂ ਚੋਂ ਕੋਈ ਵੀ ਨਹੀਂ। ਸਿਕੰਦਰ ਨੇ ਜਿਹੜਾ ਪੰਜਾਬ ਵਿੱਚ ਆਪਣਾ ਪ੍ਰਤੀਨਿਧੀ ਨਿਯੁਕਤ ਕੀਤਾ ਸੀਗਾ, ਉਹ ਫਿਲਿਪਸ ਨੂੰ ਕੀਤਾ ਸੀ, ਜਿਹੜਾ ਕਿ ਇੱਥੇ ਆਪਣੇ ਕੋਲੇ ਈਡੀ ਆਪਸ਼ਨ ਦੇ ਵਿੱਚ ਰਾਈਟ ਆਨਸਰ ਹੈ ਜੀ। ਅਗਲਾ ਜਿਹੜਾ ਸਵਾਲ ਹੈ ਚੰਦਰਗੁਪਤ ਨਾਲ ਸੰਬੰਧਿਤ ਹੈ। ਚੰਦਰਗੁਪਤ ਨੇ ਪੰਜਾਬ ਤੇ ਕਦੋਂ ਹਮਲਾ ਕੀਤਾ ਸੀ? ਚਾਰ ਆਪਣੇ ਕੋਲੇ ਆਪਸ਼ਨਾਂ ਨੇ, ਤਿੰਨ ਸੌ ਛੱਬੀ ਈਸਵੀ ਪੂਰਬ, ਤਿੰਨ ਸੌ ਸਤਾਈ ਈਸਵੀ ਪੂਰਬ, ਤਿੰਨ ਸੌ ਚੌਵੀ ਈਸਵੀ ਪੂਰਬ, ਤਿੰਨ ਸੌ ਬਾਈ ਈਸਵੀ ਪੂਰਬ। ਰਾਈਟ ਜਿਹੜਾ ਇਹਦਾ ਆਨਸਰ ਹੈ ਜੀ ਤਿੰਨ ਸੌ ਬਾਈ ਈਸਵੀ ਪੂਰਬ ਹੈ। ਚੰਦਰਗੁਪਤ ਨੇ ਪੰਜਾਬ ਤੇ ਤਿੰਨ ਸੌ ਬਾਈ ਈਸਵੀ ਪੂਰਬ ਦੇ ਵਿੱਚ ਜਿਹੜਾ ਹਮਲਾ ਕੀਤਾ ਸੀ। ਰਾਈਟ ਆਨਸਰ ਸੱਸਾ ਜਿਹੜਾ ਆਪਣੇ ਕੋਲੇ ਆਪਸ਼ਨ ਦੇ ਵਿੱਚ ਤਿੰਨ ਸੌ ਬਾਈ ਈਸਵੀ ਪੂਰਬ। ਅਗਲਾ ਜਿਹੜਾ ਸਵਾਲ ਹੈ ਆਪਣੇ ਕੋਲੇ ਸਤਾਰਾਂ ਨੰਬਰ, ਰਾਜਾ ਕਨਿਸ਼ਕ ਨੇ ਚੌਥੀ ਬੋਧ ਮਹਾਸਭਾ ਪ੍ਰਾਚੀਨ ਪੰਜਾਬ ਦੇ ਕਿਹੜੇ ਸ਼ਹਿਰ ਵਿੱਚ ਕਰਵਾਈ ਸੀ? ਚਾਰ ਆਪਣੇ ਕੋਲੇ ਆਪਸ਼ਨਾਂ ਨੇ, ਲਾਹੌਰ, ਸਿਆਲਕੋਟ, ਤਕਸਿਲਾ, ਪਿਸ਼ਾਵਰ। ਰਾਈਟ ਜਿਹੜਾ ਇਹਦਾ ਆਨਸਰ ਹੈ ਜੀ, ਰਾਜਾ ਕਨਿਸ਼ਕ ਨੇ ਚੌਥੀ ਬੋਧ ਮਹਾਸਭਾ ਜਿਹੜੀ ਕਰਵਾਈ ਸੀ ਉਹ ਪਿਸ਼ਾਵਰ ਦੇ ਵਿੱਚ ਕਰਵਾਈ ਸੀ। ਸੱਸਾ ਜਿਹੜਾ ਇੱਥੇ ਰਾਈਟ ਆਨਸਰ ਹੈ ਜੀ ਆਪਣੇ ਕੋਲੇ। ਅਗਲਾ ਜਿਹੜਾ ਅਠਾਰਾਂ ਨੰਬਰ ਸਵਾਲ ਹੈ, ਪ੍ਰਾਚੀਨ ਪੰਜਾਬ ਵਿੱਚ ਕਿਹੜੇ ਮੁਸਲਿਮ ਸ਼ਾਸਕ ਨੇ ਨਹਿਰਾਂ ਦਾ ਨਿਰਮਾਣ ਕਰਵਾਇਆ ਸੀ? ਨਹਿਰਾਂ ਦਾ ਜਿਹੜਾ ਨਿਰਮਾਣ ਕਰਵਾਇਆ ਸੀ ਕਿਸ ਨੇ ਕਰਵਾਇਆ ਸੀ? ਚਾਰ ਆਪਣੇ ਕੋਲੇ ਆਪਸ਼ਨਾਂ ਨੇ, ਅਲਾਊਦੀਨ ਖਿਲਜੀ, ਮੁਹੰਮਦ ਤੁਗਲਕ, ਇਲਤੁਤਮਿਸ਼।
ਫਿਰੋਜ਼ ਸ਼ਾਹ ਤੁ- ਤੁਗਲਕ। ਰਾਈਟ ਜਿਹੜਾ ਇਹਦਾ ਆਨਸਰ ਹੈ ਜੀ, ਪ੍ਰਾਚੀਨ ਪੰਜਾਬ ਵਿੱਚ ਫਿਰੋਜ਼ ਸ਼ਾਹ ਤੁਗਲਕ ਜਿਹੜਾ ਮੁਸਲਿਕ ਮੁਸਲਿਮ ਸ਼ਾਸਕ ਸੀ, ਉਸ ਨੇ ਨਹਿਰਾਂ ਦਾ ਜਿਹੜਾ ਨਿਰਮਾਣ ਕਰਵਾਇਆ ਸੀ। ਸੱਸੇ ਆਪਸ਼ਨ ਦੇ ਵਿੱਚ ਹੈ ਇੱਥੇ ਆਪਣੇ ਕੋਲੇ ਫਿਰੋਜ਼ ਸ਼ਾਹ ਤੁਗਲਕ, ਰਾਈਟ ਆਨਸਰ ਹੈ ਜੀ। ਅਗਲਾ ਉੱਨੀ ਨੰਬਰ ਸਵਾਲ ਹੈ, ਪ੍ਰਾਚੀਨ ਪੰਜਾਬ ਵਿੱਚ ਹਿੰਦੂ ਸ਼ਾਹੀ ਵੰਸ਼ ਦਾ ਸੰਸਥਾਪਕ ਕੌਣ ਸੀ? ਪ੍ਰਿਥਵੀ ਰਾਜ ਚੌਹਾਨ, ਲੱਲਿਆ ਬ੍ਰਾਹਮਣ, ਅਨੰਦਪਾਲ, ਭੀਮਪਾਲ। ਚਾਰ ਆਪਣੇ ਕੋਲੇ ਆਪਸ਼ਨ ਨੇ। ਪ੍ਰਾਚੀਨ ਪੰਜਾਬ ਵਿੱਚ ਜਿਹੜਾ ਹਿੰਦੂ ਸ਼ਾਹੀ ਵੰਸ਼ ਦਾ ਸੰਸਥਾਪਕ ਸੀਗਾ, ਉਹ ਲੱਲਿਆ ਬ੍ਰਾਹਮਣ ਸੀ, ਜਿਹੜਾ ਕਿ ਆੜਾ ਆਪਸ਼ਨ ਦੇ ਵਿੱਚ ਇੱਥੇ ਆਪਣੇ ਕੋਲੇ ਰਾਈਟ ਆਨਸਰ ਹੈ ਜੀ। ਅਗਲਾ ਜਿਹੜਾ ਸਵਾਲ ਹੈ ਵੀਹ ਨੰਬਰ, ਪ੍ਰਾਚੀਨ ਪੰਜਾਬ ਵਿੱਚ ਬੁੱਧ ਸੰਸਕ੍ਰਿਤੀ ਦਾ ਪ੍ਰਮੁੱਖ ਕੇਂਦਰ ਕਿਹੜਾ ਸੀ? ਚਾਰ ਆਪਣੇ ਕੋਲੇ ਆਪਸ਼ਨਾਂ ਨੇ, ਪਿਸ਼ਾਵਰ, ਤਕਸਿਲਾ, ਅਟਕ ਤੇ ਸਿਆਲਕੋਟ। ਰਾਈਟ ਜਿਹੜਾ ਇਹਦਾ ਆਨਸਰ ਹੈ ਜੀ, ਉਹ ਤਕਸਿਲਾ ਹੈ। ਪ੍ਰਾਚੀਨ ਪੰਜਾਬ ਵਿੱਚ ਬੁੱਧ ਸੰਸਕ੍ਰਿਤੀ ਦਾ ਜਿਹੜਾ ਪ੍ਰਮੁੱਖ ਕੇਂਦਰ ਸੀ, ਉਹ ਤਕਸਿਲਾ ਸੀ। ਇਸ ਦੇ ਨਾਲ ਹੀ ਅੱਜ ਦੀ ਆਪਣੀ ਪੰਜਾਬ ਹਿਸਟਰੀ ਦੀ ਜਿਹੜੀ ਕਲਾਸ ਹੈ ਸਮਾਪਤ ਹੁੰਦੀ ਹੈ। ਜੇਕਰ ਤੁਸੀਂ ਨੇ ਸਾਡਾ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ।